ਪੰਜਾਬ ਦੇ ਵਿੱਚ ਕੁਝ ਹੀ ਦਿਨਾਂ ਬਾਅਦ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਫਿਲਹਾਲ ਚੋਣਾਂ ਦਾ ਮਾਹੌਲ ਗਰਮ ਹੈ, ਜਿਸ ਦੇ ਚੱਲਦੇ ਦਿਸ਼ਾ ਵੂਮਨ ਵੈਲਫੇਅਰ ਟਰਸਟ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ। ਇਸ ਮੁਹਿੰਮ ਦੇ ਵਿੱਚ ਮਹਿਲਾ ਪੰਚਾਇਤਾਂ ਦਾ ਆਯੋਜਨ ਕੀਤਾ ਜਾਵੇਗਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ। ਇਹਦੇ ਵਿੱਚ ਇੱਕ ਪ੍ਰੋਗਰਾਮ ਚਲਾਇਆ ਹੈ ਜਾਗ ਭੈਣੇ ਜਾਗ, ਯਾਨੀ ਕਿ ਮਹਿਲਾ ਵੋਟਰਾਂ ਨੂੰ ਜਾਗਰੂਕ ਕੀਤਾ ਜਾਵੇਗਾ ਕਿ ਉਹ ਆਪਣੇ ਵੋਟ ਦਾ ਇਸਤੇਮਾਲ ਖੁਦ ਆਪਣੀ ਮਰਜ਼ੀ ਨਾਲ ਆਪਣਾ ਹੱਕ ਸਮਝ ਕੇ ਕਰਨ, ਨਾ ਕਿ ਆਪਣੇ ਪਤੀ, ਆਪਣੇ ਪਿਤਾ ਜਾਂ ਆਪਣੇ ਭਰਾ ਦੇ ਕਹਿਣ 'ਤੇ ਵੋਟ ਪਾਉਣ। ਜਿਸ ਦੇ ਤਹਿਤ ਦਿਸ਼ਾ ਵੂਮਨ ਵੈਲਫੇਅਰ ਟਰਸਟ ਵੱਲੋਂ ਬਠਿੰਡਾ ਵਿਖੇ ਇੱਕ ਪੱਤਰਕਾਰ ਵਾਰਤਾ ਦਾ ਆਯੋਜਨ ਕੀਤਾ ਗਿਆ, ਜਿੱਥੇ ਉਹਨਾਂ ਦੱਸਿਆ ਕਿ 13 ਮਈ ਨੂੰ ਮਾਨਸਾ ਵਿਖੇ ਇੱਕ ਮਹਿਲਾ ਪੰਚਾਇਤ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਪੰਚਾਇਤ ਮਾਨਸਾ ਵਿਖੇ ਕੀਤੀ ਜਾਵੇਗੀ ਤੇ ਇੱਥੇ ਮਹਿਲਾਵਾਂ ਦਾ ਇੱਕ ਵੱਡਾ ਇਕੱਠ ਹੋਵੇਗਾ। ਇਸ ਫਾਊਂਡੇਸ਼ਨ ਨਾਲ ਜੁੜੇ ਹੋਏ ਸਾਰੇ ਹੀ ਮੈਂਬਰ, ਆਗੂ ਇੱਥੇ ਪਹੁੰਚਣਗੇ ਤੇ ਮਹਿਲਾਵਾਂ ਨੂੰ ਉਹਨਾਂ ਦੇ ਵੋਟ ਦੇ ਅਧਿਕਾਰ ਬਾਰੇ ਜਾਗਰੂਕ ਕਰਨਗੇ। ਤੁਹਾਨੂੰ ਸੁਣਾਉਂਦੇ ਕਿ ਕਿਸ ਤਰ੍ਹਾਂ ਦੀਆਂ ਇਹ ਮਹਿਲਾ ਪੰਚਾਇਤਾਂ ਹੋਣਗੀਆਂ ਤੇ ਕਿਸ ਤਰ੍ਹਾਂ ਮਹਿਲਾਵਾਂ ਨੂੰ ਜਾਗਰੂਕ ਕੀਤਾ ਜਾਊਗਾ।
ਬੀੜਾ ਚੁੱਕਿਆ ਏ। ਬੀੜਾ ਜਿਸ ਤਰੀਕੇ ਚੋਣ ਕਮਿਸ਼ਨ ਨੇ ਕਿਹਾ ਹੈਗਾ, ਮੁੱਖ ਚੋਣ ਅਧਿਕਾਰੀ ਉਹਨਾਂ ਦੀਆਂ ਹਦਾਇਤਾਂ ਨੇ ਕਿ 70 ਦੇ ਪਾਰ ਜਾਵੇ। 70 ਦੇ ਪਾਰ ਨਾਲ ਲੈ ਕੇ ਜਾਣ ਦੇ ਨਾਲ ਨਾਲ ਸਾਡੇ ਟਰਸਟ ਦੇ ਵੱਲੋਂ ਇੱਕ ਪਹਿਲ ਕੀਤੀ ਗਈ ਆ। ਇਹ ਪਹਿਲ ਇਹ ਆ ਕਿ ਪੂਰੇ ਪੰਜਾਬ ਦੇ ਖਾਸ ਤੌਰ ਤੇ 5 ਜ਼ਿਲ੍ਹਿਆਂ ਦੇ ਵਿੱਚ ਮਹਿਲਾ ਪੰਚਾਇਤਾਂ ਦਾ ਆਯੋਜਨ ਕੀਤਾ ਜਾਏਗਾ। ਇਹਨਾਂ ਮਹਿਲਾ ਪੰਚਾਇਤਾਂ ਦੇ ਵਿੱਚ ਅਸੀਂ ਔਰਤਾਂ ਨੂੰ ਉਹਨਾਂ ਦੀ ਵੋਟ ਦੇ ਇਸਤੇਮਾਲ ਪ੍ਰਤੀ ਜਾਗਰੂਕ ਕਰਾਂਗੇ, ਕਿਉਂਕਿ ਜਿਹੜੀ ਸਾਡੇ ਟਰਸਟ ਦੇ ਵੱਲੋਂ ਇੱਕ ਸਰਵੇ ਕਰਵਾਇਆ ਗਿਆ, ਪਿੰਡਾਂ ਦਾ ਨਾਮ ਮੈਂ ਪਹਿਲਾਂ ਹੀ ਜ਼ਿਕਰ ਕਰ ਚੁੱਕੀ ਹਾਂ, ਉਹ ਸਰਵੇ ਦੇ ਵਿੱਚ ਆਇਆ ਕਿ ਅੱਜ ਵੀ ਔਰਤਾਂ ਆਪਣੇ ਵੋਟ ਦਾ ਇਸਤੇਮਾਲ ਆਪਣੇ ਤਰੀਕੇ ਨਾਲ ਨਹੀਂ ਕਰਦੀਆਂ, ਪਿਤਾ, ਪਤੀ ਜਾਂ ਫਿਰ ਕਿਸੇ ਵੀ ਹੋਰ ਜਿਹੜਾ ਆਪਣਾ ਭਰਾ ਹੈ, ਕਿਸੇ ਦੇ ਵੀ ਕਹਿਣ ਦੇ ਉੱਤੇ ਵੋਟ ਨੂੰ ਕਿਤੇ ਵੀ ਜਿਹੜੇ ਪਾ ਦਿੰਦੀਆਂ ਨੇ। ਅਸੀਂ ਜਿਹੜਾ ਕਿਸੇ ਪਾਰਟੀ ਦੇ ਖਿਲਾਫ ਨਹੀਂ ਆ, ਨਾ ਅਸੀਂ ਕਹਿੰਦੇ ਆ ਕਿ ਤੁਸੀਂ ਕਿਸੇ ਕੈਂਡੀਡੇਟ ਨੂੰ ਜਿਹੜੀ ਵੋਟ ਪਾਣੀ ਆ। ਸਿਰਫ ਤੇ ਸਿਰਫ ਦਿਸ਼ਾ ਵੂਮਨ ਵੈਲਫੇਅਰ ਟਰਸਟ ਦਾ ਕਹਿਣਾ ਇਹ ਆ ਕਿ ਵੋਟ ਦਾ ਇਸਤੇਮਾਲ ਹਰ ਇੱਕ ਔਰਤ ਨੇ ਕਰਨਾ। 70 ਤੋਂ ਪਾਰ ਅਸੀਂ ਇਸ ਵਾਰੀ ਜਿਹੜੀ ਆਪਣੀ ਪ੍ਰਤੀਸ਼ਤਤਾ ਲੈ ਕੇ ਜਾਣੀ ਹੈਗੀ। ਪਹਿਲੀ ਮਹਿਲਾ ਪੰਚਾਇਤ ਦਾ ਆਯੋਜਨ ਮਾਨਸਾ ਦੇ ਵਿੱਚ ਸੋਮਵਾਰ ਨੂੰ 13 ਤਰੀਕ ਨੂੰ ਅਗਰਸੈਨ ਭਵਨ ਦੇ ਵਿੱਚ ਹੋ ਰਿਹਾ ਹੈ ਤੇ ਅਗਲੀਆਂ ਜਿਹੜੀਆਂ ਡੇਟਸ ਨੇ ਜਲਦੀ ਹੀ ਅਨਾਉਂਸ ਕਰ ਦਿੱਤੀਆਂ ਜਾਣਗੀਆਂ। ਮਹਿਲਾ ਪੰਚਾਇਤ ਜਾਗ ਭੈਣੇ ਜਾਗ ਕੈਂਪੇਨ ਹੈ। ਜਾਗ ਭੈਣੇ ਜਾਗ ਕੈਂਪੇਨ ਦੇ ਅੰਤਰਗਤ ਇਹ ਜਿਹੜੇ ਸਾਰੇ ਪ੍ਰੋਗਰਾਮ ਹੋਣਗੇ, ਮਹਿਲਾ ਪੰਚਾਇਤਾਂ ਦਾ ਆਯੋਜਨ ਆ ਪੰਜ ਜ਼ਿਲ੍ਹਿਆਂ ਦੇ ਵਿੱਚ, ਮਾਨਸਾ ਤੋਂ ਸ਼ੁਰੂਆਤ ਹੋ ਕੇ ਉਸ ਤੋਂ ਬਾਅਦ ਲੁਧਿਆਣਾ, ਲੁਧਿਆਣਾ ਤੋਂ ਬਾਅਦ ਪਟਿਆਲਾ, ਮੋਹਾਲੀ ਤੇ ਗੱਲ ਕੀਤੀ ਲੁਧਿਆਣਾ, ਇੱਥੇ ਇੱਥੇ ਜਿਹੜੇ ਪ੍ਰੋਗਰਾਮ ਉਲੀਕੇ ਜਾਣਗੇ।
ਮੈਡਮ, ਮੈਂ ਜੋ ਆਪਣੀ ਮਰਜ਼ੀ ਨਾਲ ਵੋਟ ਪਾਉਣਗੇ, ਫਿਰ ਪਰਿਵਾਰ 'ਚ ਕੋਈ ਲੇਡੀਜ਼ ਹੈ ਜਾਂ ਬੱਚੇ ਤੋਂ ਲੜਕੀ ਹੈਗੀ, ਉਹ ਆਪਣੇ ਮਾਂ-ਬਾਪ ਤੋਂ ਮਰਜ਼ੀ ਤੋਂ ਬਗੈਰ ਕਿਵੇਂ ਪਾਵੇਗੀ? ਉਹ ਉਹਨਾਂ ਦੀ ਕਿਉਂ ਨਾ ਮੰਨੇਗੀ ਜਾਂ ਕਿਸ ਤਰ੍ਹਾਂ ਇਕੱਲੀ ਗੱਲ ਕਰ ਸਕਦੀ?
ਉਹੀ ਤਾਂ ਬਾਈ ਜੀ ਮੈਂ ਗੱਲ ਕਰਦੀ ਆ ਨਾ ਜੀ ਕਿ ਜਿਹੜੀ ਹੈਗੀ ਜਾਗਰੂਕਤਾ ਦੀ ਘਾਟ ਹੈ। ਅਸੀਂ ਅੱਜ ਵੀ ਜੇਕਰ ਦੇਖ ਲਓ ਤੁਸੀਂ ਮਹਿਲਾਵਾਂ ਦਾ ਕਿਸ ਪੱਧਰ ਤੇ ਜਿਹੜਾ ਹੈਗਾ ਸ਼ੋਸ਼ਣ ਹੋ ਰਿਹਾ। ਅਸੀਂ ਉਸ ਦੇਸ਼ ਦੇ, ਅਸੀਂ ਉਸ ਪੰਜਾਬ ਦੇ ਵਾਸੀ ਹਾਂ ਜਿੱਥੇ ਮਹਿਲਾਵਾਂ ਨੂੰ ਆਪਣੇ ਜਿਹੜੇ ਉਹਨਾਂ ਦੇ ਖਿਲਾਫ ਅਤਿਆਚਾਰ ਹੁੰਦੇ ਨੇ। ਤੁਹਾਨੂੰ ਪਤਾ ਹੋਏਗੀ ਸੁਪਰੀਮ ਕੋਰਟ ਦੀ ਜੱਜ ਨੇ ਸਵੈ ਇੱਛਾ ਮੌਤ ਦੀ ਲਈ ਗੁਹਾਰ ਲਗਾਈ ਸੀ, ਐਪਲੀਕੇਸ਼ਨ ਲਾਈ ਸੀ ਕਿ ਮੈਨੂੰ ਸਵੈ ਇੱਛਾ ਦੇ ਨਾਲ ਜਿਹੜੀ ਕਿ ਮੌਤ ਚਾਹੀਦੀ ਆ, ਮੈਨੂੰ ਮਰਨ ਦਾ ਅਧਿਕਾਰ ਹੋਵੇ। ਕਾਹਦੇ ਲਈ?
ਮੈਂ ਵੀ ਕਰੈਕਟ ਕਰਨਾ ਚਾਹੂੰਗੀ, ਸੁਪਰੀਮ ਕੋਰਟ ਦੇ ਜੱਜ ਨੇ ਸੀ ਉਹ ਸੁਪਰੀਮ ਕੋਰਟ ਦੇ ਜੱਜ ਨੂੰ ਗੁਹਾਰ ਲਗਾਈ ਸੀ ਕਿ ਸੈਸ਼ਨ ਹਾਂ, ਮਹਿਲਾ ਜੱਜ ਨੇ, ਹਾਂ
ਹਾਂ, ਮਹਿਲਾ ਜੱਜ ਨੇ, ਸੈਸ਼ਨ ਜੱਜ ਨੇ, ਸੈਸ਼ਨ ਜੱਜ ਨੇ ਸੁਪਰੀਮ ਕੋਰਟ ਦੇ ਜੱਜ ਨੂੰ ਲਗਾਈ ਸੀ, ਸੈਸ਼ਨ ਜੱਜ, ਬਿਲਕੁਲ।
ਸੈਸ਼ਨ ਜੱਜ ਦੇ ਖਿਲਾਫ।
ਮੈਡਮ, ਤੁਸੀਂ ਕਹਿੰਦੇ ਹੋ ਵੀ ਅਸੀਂ ਆਪਾਂ ਮਹਿਲਾਵਾਂ ਨੂੰ ਜਾਗਰੂਕ ਕਰਨਾ, ਪਿਛਲੀ ਵਾਰ ਜਦੋਂ ਆਪਾਂ ਵਿਧਾਨ ਸਭਾ ਹੋਈ ਹੈ ਤਾਂ ਜ਼ਿਆਦਾਤਰ ਵੀ ਆਪਾਂ ਔਰਤਾਂ ਨੇ 1000 ਰੁਪਏ ਦੇ ਲਾਲਚ ਦੇ ਵਿੱਚ ਇੱਕ ਹੀ ਪਾਰਟੀ ਨੂੰ ਵੋਟਾਂ ਪਾਈਆਂ। ਕੀ ਉਹ ਵੀ ਉਹਨੂੰ ਤੁਸੀਂ ਕਿਸ ਤਰ੍ਹਾਂ ਜਾਗਰੂਕ ਕਰੋਗੇ?
ਮੈਂ
ਇਸ ਦੇ ਨਾਲ ਹੀ ਜੋੜੂੰਗਾ ਕਿ ਕੀ ਮਹਿਲਾਵਾਂ ਨੂੰ ਤੁਸੀਂ ਇਸ ਵਾਸਤੇ ਵੀ ਜਾਗਰੂਕ ਕਰੋਗੇ, ਕਿਸ ਤਰ੍ਹਾਂ ਦਾ ਕੈਂਡੀਡੇਟ ਹੋਵੇ ਜਿਹਨੂੰ ਵੋਟ ਪਾਈਏ? ਆਮ ਤੌਰ ਤੇ ਅਵੇਅਰ ਨਹੀਂ ਹੁੰਦੀਆਂ ਵੀ ਕਿਹਨੂੰ ਵੋਟ ਪਾਉਣੀ ਹੈ, ਕਿਹਨੂੰ ਨਹੀਂ ਪਾਉਣੀ। ਜ਼ਿਆਦਾਤਰ ਲਾਲਚ ਦੇ ਵਿੱਚ ਆ ਕੇ ਪਾਉਂਦੀਆਂ ਨੇ, ਇਹਨਾਂ ਨੇ ਕਿਹਾ ਹੈ।
ਬਾਈ ਜੀ ਦੇਖੋ, ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਮੈਂ ਇਹੀ ਗੱਲ ਕਹਿੰਦੀ ਹਾਂ ਕਿ ਹਰ ਇੱਕ ਦੇ ਹੱਥ ਦੇ ਵਿੱਚ ਅੱਜ ਮੋਬਾਈਲ ਫੋਨ ਹੈ ਤੇ ਮੋਬਾਈਲ ਫੋਨ ਹਰ ਇੱਕ ਇਨਸਾਨ ਦੇ ਕੋਲ ਗਿਆਨ ਦਾ ਉਹ ਖਜ਼ਾਨਾ ਹੈ ਜਿਹਦੇ ਵਿੱਚ ਉਹ ਜਿੰਨੀ ਜਾਣਕਾਰੀ ਲੈਣੀ ਚਾਹੇ ਲੈ ਸਕਦਾ ਹੈ। ਜ਼ਰੂਰੀ ਨਹੀਂ ਕਿ ਮੋਬਾਈਲ ਦੇ ਵਿੱਚ ਗਲਤ ਚੀਜ਼ਾਂ ਦੇ ਲਈ ਹੀ ਅਸੀਂ ਉਸ ਨੂੰ ਇਸਤੇਮਾਲ ਕਰਨਾ ਹੈ। ਜੇਕਰ ਚੰਗੀ ਚੀਜ਼ ਦੇ ਲਈ ਉਹਦਾ ਇਸਤੇਮਾਲ ਕੀਤਾ ਜਾਵੇਗਾ ਤਾਂ ਜਿਹੜੇ ਕੈਂਡੀਡੇਟ ਨੂੰ ਦੇਖੋ, ਹੁਣ ਜੇਕਰ ਅਸੀਂ ਬਠਿੰਡਾ ਦੀ ਗੱਲ ਕਰ ਲਈਏ ਤਾਂ ਬਠਿੰਡਾ ਦੇ ਵਿੱਚ ਤੁਹਾਡੇ ਕੋਲ ਆਮ ਆਦਮੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਹੈ ਤੇ ਨਾਲ ਦੀ ਨਾਲ ਅਸੀਂ ਗੱਲ ਕਰ ਲਈਏ ਕਾਂਗਰਸ ਪਾਰਟੀ ਆ। ਇਹਦੇ ਚਾਰ ਕੈਂਡੀਡੇਟ ਮੁੱਖ ਤੌਰ ਤੇ ਖੜੇ ਨੇ, ਕੋਈ ਨਾ ਕੋਈ ਉਮੀਦਵਾਰ ਕੈਂਡੀਡੇਟ ਵੀ ਆਜ਼ਾਦ ਵੀ ਕੋਈ ਖੜਿਆ ਹੋਏਗਾ, ਹਨਾ।
ਆਜ਼ਾਦ ਹੋਏਗਾ ਕੋਈ।
ਇਹਨਾਂ ਪੰਜਾਂ ਨੂੰ ਤੁਸੀਂ ਕੰਪੈਰੀਜ਼ਨ ਕਰ ਲੈਣਾ। ਮੈਂ ਨਹੀਂ ਕਹਿੰਦੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਾਓ, ਮੈਂ ਨਹੀਂ ਕਹਿੰਦੀ ਆਮ ਆਦਮੀ ਪਾਰਟੀ ਨੂੰ ਪਾਓ, ਮੈਂ ਨਹੀਂ ਕਹਿੰਦੀ ਕਾਂਗਰਸ ਨੂੰ ਪਾਓ, ਮੈਂ ਨਹੀਂ ਕਹਿੰਦੀ ਕਿਸੇ ਹੋਰ ਨੂੰ ਪਾਓ। ਸਿਰਫ ਤੇ ਸਿਰਫ ਸਾਡਾ ਕਹਿਣਾ ਇਹ ਹੈ ਕਿ ਆਪਣੀ ਬੁੱਧੀ ਦਾ ਵਿਵੇਕ ਦੇ ਨਾਲ ਇਸਤੇਮਾਲ ਕਰਕੇ ਵੋਟ ਪਾਉਣੀ ਆ, ਕਿਸੇ ਦੇ ਕਹਿਣ ਤੇ ਨਹੀਂ ਪਾਉਣੀ।
ਮੈਡਮ, ਜਦੋਂ ਕੋਈ ਵੀ ਸੁਸਾਇਟੀ ਹੁੰਦੀ ਹੈ।
ਮਹਿਲਾਵਾਂ ਦੇ ਮੁੱਦੇ ਕੀ ਹੈ? ਗੱਲ ਤੇ ਆਉਂਦੇ, ਮਹਿਲਾਵਾਂ ਦੇ ਮੁੱਦੇ ਕੀ ਤੁਹਾਡੇ ਸਾਹਮਣੇ ਇਸ ਲਈ?
ਮਹਿਲਾਵਾਂ ਦੇ ਇਸ ਇਲੈਕਸ਼ਨ ਦੇ ਵਿੱਚ ਦੇਖੋ ਜੀ, ਬੇਸ਼ੱਕ ਬਿਲਕੁਲ ਬੇਸ਼ੱਕ ਜਿਹੜਾ ਹੈਗਾ ਇੱਕ ਸਮੇਂ ਦੇ ਵਿੱਚ ਜਿਹੜੀ ਇਹ ਗੱਲਬਾਤ ਕੀਤੀ ਗਈ ਕਿ ਹਾਂ ਔਰਤਾਂ ਨੂੰ ਜਿਹੜਾ ਹੈਗਾ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜਾਏਗਾ, ਪਰ ਮੈਨੂੰ ਇੰਡੀਵਿਜੂਅਲ ਤੌਰ ਤੇ ਹੋ ਸਕਦਾ ਹੈ ਕਿ ਕੁਝ ਇੱਕ ਜਿਹੜੀਆਂ ਹੇਠਲੇ ਪੱਧਰ ਤੇ ਸਾਡੀਆਂ ਭੈਣਾਂ ਨੇ ਉਹਨਾਂ ਨੂੰ ਜ਼ਰੂਰਤ ਹੈ, ਪਰ ਹਰ ਇੱਕ ਔਰਤ ਨੂੰ ਉਸ 1000 ਰੁਪਏ ਦੀ ਜ਼ਰੂਰਤ ਨਹੀਂ ਹੈ।
ਸਭ ਤੋਂ ਪਹਿਲਾਂ ਸੇਫਟੀ ਐਂਡ ਸਿਕਿਉਰਿਟੀ।
ਮੁੱਖ ਤੌਰ ਤੇ ਜਿਹੜਾ ਮੁੱਦਾ ਸਿਕਿਉਰਿਟੀ ਦਾ ਹੈ, ਚਾਹੇ ਅਸੀਂ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਬੈਠੇ ਹਾਂ, ਚਾਹੇ ਅਸੀਂ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਬੈਠੇ ਹਾਂ। ਤੁਸੀਂ ਦੇਖੋ ਕਿ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਵੀ ਰੇਪ ਦੀਆਂ ਜਿਹੜੀਆਂ ਘਟਨਾਵਾਂ ਨੇ ਸਭ ਤੋਂ ਵੱਧ ਨੇ। ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਵੀ ਕੁਝ ਨਾ ਕੁਝ ਅਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਇਹਨਾਂ ਚੀਜ਼ਾਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੈਗਾ ਮਹਿਲਾਵਾਂ ਦਾ ਜਿਹੜਾ ਸਿਕਿਉਰਿਟੀ ਦਾ ਜਿਹੜਾ ਹੈਗਾ ਮੁੱਦਾ ਹੈ। ਉਸ ਤੋਂ ਬਾਅਦ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਨਾ ਦਿਓ, ਉਸ ਹਜ਼ਾਰ ਹਜ਼ਾਰ ਰੁਪਏ ਦੀ ਐਜੂਕੇਸ਼ਨ ਨਾ ਚਾਹੇ ਅਸੀਂ, ਤੁਸੀਂ ਦੇਖੋ ਸਾਡੀ ਡਾਕਟਰੀ ਦੀ ਪੜ੍ਹਾਈ ਕਰਨ ਦੇ ਲਈ ਸਾਡੇ ਬੱਚੇ, ਆਕਾਂਸ਼ਾ ਤੁਸੀਂ ਤਾਂ ਪੱਤਰਕਾਰ ਹੋ, ਤੁਹਾਨੂੰ ਚੰਗੇ ਤਰੀਕੇ ਨਾਲ ਪਤਾ ਹੈ, ਬਾਹਰਲੇ ਹੋਰ ਕੰਟਰੀਜ਼ ਦੇ ਵਿੱਚ ਜਾ ਕੇ ਜਿਹੜਾ ਹੈ ਯੂਕਰੇਨ ਜਾਂਦੇ ਨੇ, ਜਾ ਕੇ ਹੋਰ ਪਾਸਿਆਂ ਤੋਂ ਜਿਹੜਾ ਸਟੱਡੀ ਕਰ ਰਹੇ ਨੇ।
Ukraine ਜਾਂਦੇ ਆ।
ਕਿਉਂ ਨਾ ਸਾਡੇ ਕੋਲ ਇੱਦਾਂ ਦਾ ਸਿਸਟਮ ਇੱਥੇ ਹੋਵੇ ਕਿ ਸਾਡੀਆਂ ਬੱਚੀਆਂ ਇੱਥੇ ਹੀ ਪੜ੍ਹਾਈ ਕਰਨ। ਸਾਨੂੰ ਉਹ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ ਕਿ ਸਾਡੀਆਂ ਧੀਆਂ, ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ ਵੱਧ ਤੋਂ ਵੱਧ ਜਾਗਰੂਕ ਹੋ ਸਕਣ। ਔਰ ਸਭ ਤੋਂ ਵੱਧ ਮੈਂ ਔਰ ਸਾਡੇ ਟਰਸਟ ਦੀਆਂ ਜਿੰਨੀਆਂ ਵੀ ਮਹਿਲਾਵਾਂ ਨੇ, ਅਸੀਂ ਕਹਿੰਦੇ ਹਾਂ ਜੀ ਦਿਸ਼ਾ ਰੁਜ਼ਗਾਰ ਮੁਹਿੰਮ ਅਸੀਂ ਚਲਾਈ ਆ ਕਿ ਉਹ ਆਤਮ ਤੌਰ ਤੇ ਨਿਰਭਰ ਹੋਣ, ਕਿਉਂਕਿ ਜਦੋਂ ਵੀ ਕੋਈ ਇੱਕ ਔਰਤ ਆਤਮ ਤੌਰ ਤੇ ਨਿਰਭਰ ਹੋ ਜਾਂਦੀ ਹੈ ਨਾ, ਉਹ ਬਾਈ ਜੀ ਨੇ ਹੁਣੀ ਕੁਐਸਚਨ ਥੋੜ੍ਹੀ ਦੇਰ ਪਹਿਲਾਂ ਕੀਤਾ ਸੀ, ਕਿਉਂ ਜਿਹੜੀ ਇੱਕ ਲੜਕੀ ਆ ਜੇਕਰ ਇੱਕ ਲੜਕੀ ਵੀ ਨਾ ਬਾਈ ਜੀ ਐਮਏ ਪੜ੍ਹੀ ਹੋਏਗੀ, ਬੀਏ ਪੜ੍ਹੀ ਹੋਏਗੀ, ਭਾਵੇਂ 10,000 ਰੁਪਇਆ ਕਿਉਂ ਨਾ ਕਮਾਉਂਦੀ ਹੋਵੇ, ਉਹਦਾ ਇੱਕ ਸਟੇਟਸ ਸਿੰਬਲ ਬਣ ਜਾਂਦਾ ਏ ਤੇ ਉਹ ਆਪਣੀ ਮਰਜ਼ੀ ਦੇ ਨਾਲ ਫਿਰ ਕੰਮ ਕਰ ਸਕਦੀ ਹੈ।
ਮੈਂ ਇੱਕ ਐਡ ਆਨ ਕਰਨਾ ਚਾਹੁੰਦੀ ਹਾਂ ਗੱਲ।
ਤਾਂ ਹੀ ਇੱਕ ਮਿੰਟ, ਤਾਂ ਹੀ ਇਸ ਵਾਰ ਸਰਕਾਰ ਨੇ ਇਹ ਵੀ ਕਿਹਾ ਨਾ ਕਿ ਜਿਹੜਾ ਪਹਿਲਾ ਵੋਟਰ ਹੈ ਇਸ ਵਾਰ ਜਿੱਦਾਂ
ਕਿ ਹਾਂਜੀ।
ਇੱਕ ਜਣੇ ਨੂੰ ਸਵਾਲ ਕਰੇ ਪਹਿਲਾਂ ਦੱਸ ਦਿਓ,
ਸਰ, ਤੁਹਾਡੀ
ਚਲੋ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ,
ਕਿਉਂਕਿ ਆਏ ਹੋ ਗਿਆ ਕਈ ਵਾਰੀ ਐਂ ਤਾਂ ਕਰ ਦੇਣਗੇ।
ਪੁਆਇੰਟ ਯਾਦ ਨਹੀਂ ਸੀਗਾ ਨਾ।
ਕੋਈ ਗੱਲ ਨਹੀਂ ਜੀ, ਕਈ ਵਾਰੀ ਕੋਈ ਗੱਲ ਨਹੀਂ ਜੀ, ਸਾਡੇ ਮੈਂਬਰ ਹੀ ਨੇ ਜੀ ਵੀਰ ਜੀ।
ਇੱਕ ਤੇ ਹੀ ਚੱਲੇ ਨਹੀਂ ਜੋ ਮੈਂਬਰ ਕੈਮਰਾ ਇਹ ਚੱਲਦਾ ਪਹਿਲਾਂ ਜਿੱਥੇ ਮਰਜ਼ੀ ਚੱਲੀ ਅਸੀਂ ਕਮਾਈ, ਹੁਣ ਇੱਕ ਜਣੇ ਕਰੂਗਾ ਜੀ।
ਜੀ ਚਲੋ ਕੋਈ ਨਹੀਂ ਜੀ, ਜੀ ਜੀ ਜੀ, ਕੋਈ ਐਸੀ ਗੱਲ ਜੀ
ਮੈਂ ਤੁਹਾਨੂੰ ਇੱਕ ਹੈਗਾ ਹਰੇਕ ਨੂੰ ਦਿਖਦੀ ਹੋਊਗੀ ਕਿ ਚੀਜ਼ ਨੂੰ ਕੋਈ ਜੋਬ ਤੇ ਜਾ ਰਹੀ ਹੈ, ਕੋਈ ਲੜਕੀ ਸਕੂਲ ਜਾ ਰਹੀ, ਕੋਈ ਕਾਲਜ ਜਾ ਰਹੀ, ਕੋਈ ਬੱਸ ਜਾ ਰਹੀ, ਕੋਈ ਡਰਾਈਵਰ ਜਾ ਰਹੀ, ਉਹਨੂੰ ਬਹੁਤ ਜ਼ਿਆਦਾ ਮਤਲਬ ਇਹ ਕਮੈਂਟ ਕੀਤੇ ਜਾਂਦੇ ਬੱਸ ਤੇ।
ਜੀ।
ਉਹ ਮੁੱਦਾ ਕਦੇ ਨਹੀਂ ਆਇਆ, ਨਾ ਕੋਈ ਦੂਸਰਾ ਇਹਨਾਂ ਘਰ ਦੇ ਵਿੱਚ ਨਾ ਕੋਈ ਇਲੈਕਸ਼ਨ ਉਹਦੇ ਬਾਅਦ।
ਬਾਈ ਜੀ, ਤੁਹਾਡੇ ਸਾਰਿਆਂ ਦੇ ਅੱਗੇ ਮੇਰੀ ਬੜੀ ਹੱਥ ਜੋੜ ਕੇ ਬੇਨਤੀ, ਕੁਝ ਇੱਕ ਸਮਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸ਼ਾਇਦ ਯਾਦ ਹੋਵੇ, ਬਹੁਤੇ ਤੁਸੀਂ ਮੀਡੀਆ ਦੇ ਪਰਸਨ ਆ, ਸ਼ਾਇਦ ਯਾਦ ਨਾ ਹੋਵੇ, ਜੈਜੀ ਬੀ ਦਾ ਮਸਲਾ ਮੇਰੇ ਵੱਲੋਂ ਉਠਾਇਆ ਗਿਆ ਸੀ। ਤੁਹਾਨੂੰ ਯਾਦ ਹੈ ਕਿਸੇ ਨੂੰ? ਤਾਂ ਉਸ ਜੈਜੀ ਬੀ ਦਾ ਜਦੋਂ ਮਸਲਾ ਉਠਾਇਆ ਗਿਆ, ਉਹਨਾਂ ਨੇ ਕੀ ਵਰਡਿੰਗ ਔਰਤ ਦੇ ਲਈ ਜਿਹੜੀ ਯੂਜ਼ ਕੀਤੀ ਸੀ, ਇਸਤੇਮਾਲ ਕੀਤੀ ਸੀ, ਭੇਡੇ ਵਰਡ ਇਸਤੇਮਾਲ ਕੀਤਾ ਸੀ। ਉਹਦੇ ਵਿੱਚ ਕਹਿ ਦਿੱਤਾ ਕਿ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਜਿਹੜਾ ਇਹ ਸੱਭਿਆਚਾਰ ਹੈ, ਜੇਕਰ ਅਸੀਂ ਸਾਡੇ ਸੰਵਿਧਾਨ ਦੇ ਵਿੱਚ ਚੇਂਜਸ ਲੈ ਕੇ ਆ ਸਕਦੇ ਹਾਂ, ਜੇਕਰ ਸਾਡੀਆਂ ਹੋਰ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਲਈ ਚੰਗੀਆਂ ਨੇ ਉਹਦੇ ਵਿੱਚ ਅਸੀਂ ਚੇਂਜਸ ਲੈ ਕੇ ਆ ਸਕਦੇ ਹਾਂ, ਤਾਂ ਫਿਰ ਸਾਡੇ ਸੱਭਿਆਚਾਰ ਦੇ ਵਿੱਚ ਵੀ ਕੋਈ ਜਿਹੜੀਆਂ ਚੀਜ਼ਾਂ ਚੰਗੀਆਂ ਹੋਣ ਉਹਦੇ ਵਿੱਚ ਚੇਂਜਸ ਕਿਉਂ ਨਹੀਂ ਹੋ ਸਕਦੀਆਂ? ਤੁਸੀਂ ਗੱਲ ਕੀਤੀ ਆ, ਆਹ ਚੀਜ਼ ਦੇਖੋ ਕਿੰਨੀ ਵਧੀਆ ਤੁਸੀਂ ਈਵ ਟੀਜ਼ਿੰਗ ਦੀ ਗੱਲ ਕੀਤੀ ਹੈਗੀ। ਕੋਈ ਵੀ ਬੰਦਾ ਇੱਕ ਬੱਸ ਸਟੈਂਡ ਤੇ ਬੱਚੀ ਖੜੀ ਹੋਈ ਆ, ਉਹਨੂੰ ਕੋਈ ਗਲਤ ਕਮੈਂਟ ਕਰ ਰਿਹਾ, ਕੋਈ ਭੱਦਾ ਇਸ਼ਾਰਾ ਕਰ ਰਿਹਾ ਹੈਗਾ, ਉਹਦੇ ਬਾਬਤ ਉਹਦੇ ਤੋਂ ਸਬੂਤ ਮੰਗ ਲਏ ਜਾਂਦੇ ਨੇ ਕਿ ਤੁਸੀਂ ਸਬੂਤ ਦੇ ਦਿਓ। ਦੇਖੋ, ਨਾ ਤਾਂ ਦਿਸ਼ਾ ਟਰਸਟ ਜਿਹੜਾ ਪੁਰਸ਼ਾਂ ਦੇ ਖਿਲਾਫ ਹੈ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਸਾਡੇ ਭਰਾ ਨੇ, ਪਿਤਾ ਏ ਤੇ ਇੱਕ ਹਰ ਇੱਕ ਔਰਤ ਦੇ ਕੋਲ ਪਤੀ ਵੀ ਆ। ਪੁਰਸ਼ ਦੇ ਬਿਨਾਂ ਸਾਡਾ ਸਮਾਜ ਨਹੀਂ ਚੱਲ ਸਕਦਾ। ਹਰ ਇੱਕ ਖੇਤਰ ਦੀ ਅਸੀਂ ਗੱਲ ਕਰ ਲਈਏ, ਜੇ ਅਸੀਂ ਪੁਰਸ਼ਾਂ ਦੀ ਗੱਲ ਕਰ ਲਈਏ, ਸਾਰੇ ਮਾੜੇ ਨਹੀਂ ਆ ਬਾਈ ਜੀ। ਇਹ ਪੁਰਸ਼ ਹੀ ਨੇ ਜਿਨ੍ਹਾਂ ਦਾ ਸਦਕਾ ਬਹੁਤ ਸਾਰੀਆਂ ਮਹਿਲਾਵਾਂ ਨੇ, ਜਦੋਂ ਸਰਦਾਰਾਂ ਦੀ ਗੱਲ ਆਉਂਦੀ ਹੈ ਨਾ, ਕਹਿੰਦੇ ਨੇ ਕਿ ਜਿੱਥੇ ਸਰਦਾਰ ਖੜ ਗਏ, ਸਰਦਾਰਾਂ ਦੀ ਜਿਹੜੀ ਇਮੇਜ ਜਾਣੀ ਜਾਂਦੀ ਹੈ ਸਾਡੇ ਪੰਜਾਬ ਦੇ ਵਿੱਚ, ਉੱਥੇ ਔਰਤ ਆਪਣੇ ਆਪ ਨੂੰ ਮਹਿਫੂਜ਼ ਜਿਹੜਾ ਮਹਿਸੂਸ ਕਰਦੀ ਹੈ। ਇਮੇਜ ਦੀ ਗੱਲ ਹੈ। ਬਹੁਤ ਸਾਰੇ ਐਸੇ ਵੀ ਨੇ, ਮੈਂ ਇਹ ਨਹੀਂ ਕਹਿੰਦੀ ਕਿ ਹਿੰਦੂਇਜ਼ਮ ਦੇ ਵਿੱਚ ਵੀ ਤੁਸੀਂ ਦੇਖ ਲਓ, ਬਹੁਤ ਸਾਰੇ ਸਾਡੇ ਐਸੇ ਭਰਾ ਨੇ ਜਿਹੜੀ ਭੈਣ ਦੇ ਕਿਸੇ ਵੀ ਲੜਕੀ ਦੇ ਉੱਤੇ ਕੋਈ ਸ਼ੋਸ਼ਣ ਹੋ ਰਿਹਾ ਤੇ ਆਪ ਆਪਣੀ ਜਾਨ ਤੱਕ ਗਵਾ ਦਿੰਦੇ ਨੇ। ਨਾ ਕੋਈ ਧਰਮ ਮਾੜਾ, ਨਾ ਕੋਈ ਜਾਤ ਮਾੜੀ ਆ, ਪਰ ਕਿਤੇ ਨਾ ਕਿਤੇ ਜਦੋਂ ਔਰਤਾਂ ਦੇ ਨਾਲ ਚਾਹੇ ਉਹ ਈਵ ਟੀਜ਼ਿੰਗ ਦੇ ਵਿੱਚ ਕੋਈ ਮਾੜਾ ਇਸ਼ਾਰਾ ਕਰਦਾ ਏ ਜਾਂ ਫਿਰ ਕਿਸੇ ਤਰੀਕੇ ਦਾ ਕੋਈ ਭੱਦਾ ਕਮੈਂਟ ਕਰਦਾ ਏ, ਸਬੂਤ ਹੁਣ ਮਹਿਲਾ ਕਿੱਥੋਂ ਦਵੇ ਬਾਈ ਜੀ? ਜੇ ਤਾਂ ਤੁਸੀਂ ਕੈਮਰੇ ਦੀ ਅੱਖ ਹਰ ਜਗ੍ਹਾ ਤੇ ਹੋ ਸਕਦਾ ਹੈ ਕਿ ਸੀਸੀਟੀਵੀ ਕੈਮਰਾ ਨਾ ਹੋਵੇ, ਲੇਕਿਨ ਜਿਹੜੇ ਉਹ ਵੱਡੀਆਂ ਕੁਰਸੀਆਂ ਦੇ ਉੱਤੇ ਅਧਿਕਾਰੀ ਬੈਠੇ ਹੋਏ ਨੇ, ਅਫਸਰ ਬੈਠੇ ਹੋਏ ਨੇ, ਉਹਨਾਂ ਨੇ ਐਡੀਆਂ ਐਡੀਆਂ ਵੱਡੀਆਂ ਡਿਗਰੀਆਂ ਕਰਕੇ ਜਦੋਂ ਉਸ ਅਹੁਦੇ ਤੱਕ ਪਹੁੰਚੇ ਨੇ, ਤਾਂ ਮੈਨੂੰ ਲੱਗਦਾ ਹੈ ਪਤਾ ਲੱਗ ਜਾਂਦਾ ਕਿ ਕਿਹੜਾ ਬੰਦਾ ਸੱਚ ਕਹਿ ਰਿਹਾ, ਕਿਹੜਾ ਝੂਠ ਕਹਿ ਰਿਹਾ। ਜੋ ਇੱਕ ਤਾਂ ਜਿਹੜੀ ਬੜੀ ਫਾਸਟ, ਜੇਕਰ ਕੋਈ ਵੀ ਮਹਿਲਾ ਜਿਹੜਾ ਕੋਈ ਕੇਸ ਆਉਂਦਾ ਹੈਗਾ, ਚਾਹੇ ਉਹ ਥਾਣਿਆਂ ਦੇ ਵਿੱਚ ਆਉਂਦਾ ਹੈਗਾ, ਚਾਹੇ ਉਹ ਕਚਹਿਰੀਆਂ ਦੇ ਵਿੱਚ ਆਉਂਦਾ, ਨਿਆਂਪਾਲਿਕਾ ਅਦਾਲਤਾਂ ਦੇ ਕੋਲ ਜਾਂਦਾ, ਸੁਪਰੀਮ ਕੋਰਟ ਦੇ ਕੋਲ ਜਾਂਦਾ, ਨਿਆਂ ਬਹੁਤ ਲੰਬਾ ਲੰਬਾ ਲਟਕਾਇਆ ਜਾਂਦਾ, ਤਰੀਕ ਤੇ ਤਰੀਕ, ਤਰੀਕ ਤੇ ਤਰੀਕ ਜਿਹੜੀ ਪਈ ਜਾਂਦੀ ਆ, ਉਹਦੇ ਕਦਰ ਕਿਸ ਕਦਰ ਜਿਹੜਾ ਪਰੇਸ਼ਾਨ ਹੁੰਦਾ ਪੈਂਦਾ ਜਿਹੜਾ ਹੈਗਾ, ਇਹਦੇ ਲਈ ਵੀ ਬੜਾ ਸੋਚਣ ਦੀ ਲੋੜ ਹੈ।
ਮੈਮ, ਇੱਕ ਹੋਰ ਮੁੱਦਾ ਹੈ ਕਿ ਕੋਈ ਵੀ ਮਹਿਲਾ ਸੁਰੱਖਿਆ ਨਹੀਂ ਕਰਦੀ, ਇੱਕ ਹੈ ਕਿ ਲੜਾਈ ਹੁੰਦੀ ਹੈ ਤਾਂ ਮਤਲਬ ਕਿ ਅਬਿਊਜ਼ ਕੀਤਾ ਜਾਂਦਾ ਹੈਗਾ ਫੀਮੇਲ ਦੇ ਨਾਲ।
ਜੀ।
ਔਰਤਾਂ ਦੇ ਨਾਮ, ਉਹਨਾਂ ਮਦਰ ਦੀ ਸਿਸਟਰ ਦੇ ਨਾਮ ਲਿਆ ਜਾਂਦਾ ਹੈ, ਉਦੋਂ ਤੇ ਕੋਈ ਵੀ ਕਿਸੇ ਮੁੱਦਾ ਨਹੀਂ ਆਉਂਦਾ।
ਸਾਡੇ ਸਮਾਜ ਦੀ ਤੁਸੀਂ ਦੇਖੋ ਕਿੰਨੀ ਜਿਹੜੀ ਮੰਦਭਾਗੀ ਆ। ਗਾਲ ਜੇਕਰ ਬਣੀ ਆ, ਸਿਰਫ ਤੇ ਸਿਰਫ ਔਰਤ ਦੇ ਲਈ ਬਣੀ ਆ। ਮਾਂ ਦੀ ਗਾਲ, ਭੈਣ ਦੀ ਗੱਲ ਨੂੰ ਇਸ ਤਰੀਕੇ ਦੇ ਨਾਲ ਅੱਜ ਸਮਾਜ ਨੇ ਜਿਹੜਾ ਹੈਗਾ ਆਪਣੇ ਅੰਦਰ ਵਸਾ ਲਿਆ ਹੈਗਾ ਕਿ ਜੇਕਰ ਦੋ ਚਾਰ ਪੁਰਸ਼ ਵੈਸੇ ਹੀ ਬੈਠੇ ਹੋਣ, ਜ਼ਰੂਰੀ ਨਹੀਂ ਹੁੰਦਾ ਕਿ ਉਹਨਾਂ ਨੇ ਔਰਤ ਨੂੰ ਕੋਈ ਜਿਹੜਾ ਮਾੜਾ ਉਹ ਕਰਨਾ ਹੁੰਦਾ, ਲੇਕਿਨ ਇਸ ਕਦਰ ਜਿਹੜੀ ਹੈਗੀ ਘਰ ਕਰ ਚੁੱਕੀ ਹੈਗੀ, ਚਾਰ ਪੰਜ ਜਾਣੇ ਪਾਰਟੀ ਵੀ ਕਰਦੇ ਹੋਣਗੇ ਨਾ, ਮਿੱਤਰਾਂ ਦੀ ਢਾਣੀ, ਕੋਈ ਦੋਸਤਾਂ ਦੀ ਢਾਣੀ, ਇਕੱਠੇ ਬੈਠੇ ਹੋਣਗੇ, ਉੱਥੇ ਵੀ ਮਾਂ ਦੀ ਗੱਲ ਕੱਢ ਦੇਣਗੇ, ਉੱਥੇ ਵੀ ਭੈਣ ਦੀ ਗੱਲ ਕੱਢ ਦੇਣਗੇ। ਕਈ ਵਾਰੀ ਤਾਂ ਬਹੁਤਾਤ ਦੇ ਵਿੱਚ ਕਈ ਪਰਿਵਾਰਾਂ ਦੇ ਵਿੱਚ ਆਪਣੇ ਹੀ ਪਰਿਵਾਰ ਦੇ ਵਿੱਚ ਮਾਂ ਭੈਣ ਨੂੰ ਗਾਲਾਂ ਕੱਢੀ ਜਾਂਦੇ ਨੇ। ਤੁਸੀਂ ਦੇਖੋ ਕਿ ਔਰਤ ਨੂੰ ਸਿਰਫ ਤੇ ਸਿਰਫ ਅਸੀਂ ਗਾਲਾਂ ਦੇ ਲਈ ਇਸਤੇਮਾਲ ਲਈ ਰੱਖ ਲਿਆ ਹੈਗਾ। ਉਹ ਔਰਤ ਜਿਹਨੂੰ ਸਾਡੇ ਗੁਰੂਆਂ ਨੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਗੁਰੂਆਂ ਨੇ ਕਿਹੜਾ ਦਰਜਾ ਦਿੱਤਾ, ਪਰ ਅੱਜ ਵੀ ਉਸ ਔਰਤ ਦੀ ਹਾਲਤ, ਉਸ ਦੀ ਜਿਹੜੀ ਹੈਗੀ ਦੁਰਦਸ਼ਾ, ਬਹੁਤ ਚੀਜ਼ਾਂ ਜਿਹੜੀਆਂ ਬਾਈ ਜੀ ਬਿਆਨ ਕਰਦੀ ਹੈ।
ਮੈਡਮ, ਜਿਵੇਂ ਔਰਤਾਂ ਹਰ ਪਾਰਟੀ 'ਚ ਅਹੁਦੇ ਤੇ ਹੈਗੀਆਂ, ਉਹੀ ਔਰਤਾਂ ਨੂੰ ਉਹੀ ਗੁੰਮਰਾਹ ਕਰਦੀਆਂ ਨੇ ਵੀ ਜਾਣੀ ਕਿ ਖਰੀਦਣ ਵਾਸਤੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਬਾਈ ਜੀ, ਮੈਂ ਪਹਿਲਾਂ ਵੀ ਗੱਲ ਕਿਹਾ ਸੀ ਵੀ ਚਾਹੇ ਅਸੀਂ ਕਿਸੇ ਦੀ ਵੀ ਗੱਲ ਕਰ ਲਈਏ, ਹਰ ਪੁਰਸ਼ ਇੱਕੋ ਤਰ੍ਹਾਂ ਦੇ ਨਹੀਂ ਹੁੰਦਾ, ਹਰ ਔਰਤ ਇੱਕੋ ਤਰ੍ਹਾਂ ਦੀ ਨਹੀਂ ਹੁੰਦੀ। ਬਹੁਤੇ ਚੰਗੇ ਵੀ ਹੁੰਦੇ ਨੇ ਤੇ ਬਹੁਤੇ ਮਾੜੇ ਵੀ ਹੁੰਦੇ ਨੇ। ਜਿਹੜੇ ਮਾੜੇ ਨੇ, ਜਦੋਂ ਕਹਿੰਦੇ ਨੇ ਕੋਈ ਵੀ ਇਨਸਾਨ ਜਿਹੜਾ ਮਾੜਾ ਕਰਮ ਕਰਦਾ, ਅਸੀਂ ਆ ਦੇਖਿਆ ਹੀ ਸੀ ਇੱਕ ਔਰਤ ਦੇ ਵੱਲੋਂ ਇੱਕ ਬੱਚੀ ਨੂੰ ਜਿਹੜਾ ਹੈਗਾ, ਯਾਦ ਹੋਏਗਾ ਦਿਲਰੋਜ਼ ਵਾਲੀ ਘਟਨਾ ਤੋਂ ਆਪਾਂ ਸਾਰੇ ਵਾਕਿਫ ਹਾਂ, ਉਸ ਔਰਤ ਦੇ ਵੱਲੋਂ ਉਸ ਬੱਚੀ ਨੂੰ ਜਿਹੜਾ ਮਾਰਿਆ ਗਿਆ। ਲੇਕਿਨ ਹਰ ਇੱਕ ਔਰਤ ਨੂੰ ਅਸੀਂ ਕੰਪੇਅਰ ਉਸ ਔਰਤ ਨਾਲ ਨਹੀਂ ਕਰ ਸਕਦੇ। ਬਹੁਤ ਚੰਗੀਆਂ ਵੀ, ਜੀਤ ਕੌਰ ਦਹੀਆ ਵਰਗੀਆਂ ਵੀ, ਆਕਾਂਕਸ਼ਾ ਵਰਗੀਆਂ ਵੀ, ਮਮਤਾ ਸ਼ਰਮਾ ਵਰਗੀਆਂ, ਗੁਰਭੈਣ ਜੀ ਵਰਗੀਆਂ ਵੀ ਔਰਤਾਂ ਹੈਗੀਆਂ ਨੇ ਜਿਹੜੀਆਂ ਔਰਤਾਂ ਦੇ ਬਾਰੇ ਸੋਚਦੀਆਂ ਨੇ, ਜਿਹੜੀਆਂ ਕਹਿੰਦੀਆਂ ਨੇ ਕਿ ਹਾਂ, ਅਸੀਂ ਆਪਣੀਆਂ ਭੈਣਾਂ ਨੂੰ ਅੱਗੇ ਲੈ ਕੇ ਜਾਣਾ। ਦਿਸ਼ਾ ਇੰਡੀਅਨ ਅਵਾਰਡ ਅਸੀਂ ਪਿਛਲੇ ਲੰਬੇ ਸਮੇਂ ਤੋਂ ਕਰਵਾ ਰਹੇ ਹਾਂ। ਇਹਦਾ ਕੁਝ ਹੋਰ ਮੋਟਿਵ ਨਹੀਂ ਆ, ਕਿਉਂਕਿ ਕੋਈ ਵੀ ਇਨਸਾਨ ਜਦੋਂ ਕਿਤੇ ਕੋਈ ਕੰਮ ਕਰ ਰਿਹਾ ਹੋਵੇ, ਜੇਕਰ ਉਹਨੂੰ ਥੋੜ੍ਹੀ ਜਿਹੀ ਹੱਲਾਸ਼ੇਰੀ ਮਿਲ ਜੇ ਨਾ, ਤਾਂ ਕੰਮ ਦੇ ਪ੍ਰਤੀ ਜਿਹੜਾ ਹੈਗਾ ਜ਼ਿਆਦਾ ਉਤਸ਼ਾਹ ਵੱਧ ਜਾਂਦਾ ਕਿ ਹਾਂ, ਕੁਝ ਹੋਰ ਜ਼ਿਆਦਾ ਕਰ ਸਕੀਏ।
ਤੁਹਾਡਾ ਸਵਾਲ ਸੀ ਭਈਆ, ਤੁਸੀਂ ਮੁੱਦਿਆਂ ਦੀ ਗੱਲ ਕਰ ਰਹੇ ਸੀਗੇ। ਮੈਮ ਨੇ ਬਹੁਤ ਸਾਰੀਆਂ ਗੱਲਾਂ ਐਲੋਬਰੇਟ ਵੀ ਕਰਤੀਆਂ, ਪਰ ਮੈਂ ਤੁਹਾਨੂੰ ਮੈਂਸ਼ਨ ਕਰਨਾ ਚਾਹੁੰਦੀ ਹਾਂ ਕਿ ਦੇਖੋ, first and foremost is safety and security of women. ਉਸ ਤੋਂ ਇਲਾਵਾ ਅੱਛੀ ਹੈਲਥ ਸਹੂਲਤ। ਤੁਹਾਨੂੰ ਪਤਾ ਹੋਏਗਾ ਕਿ ਥੋੜੇ ਦਿਨ ਪਹਿਲਾਂ ਦੀ ਖਬਰ ਹੈ, ਪੰਜਾਬ ਦੇ ਇੱਕ ਹਸਪੀਟਲ ਦੇ ਵਿੱਚ ਇੱਕ ਲੇਡੀ ਦੀ ਡਿਲੀਵਰੀ ਹੋ ਗਈ ਖੜੇ ਖੜੇ।
ਠੀਕ ਹੈ ਜੀ। So these are the most important things that one women should want, ਹਨਾ। ਲੇਡੀਜ਼ ਆਪਣੀਆਂ ਸੱਥਾਂ ਦੇ ਵਿੱਚ ਜਿਹੜੇ ਤੁਸੀਂ ਦੇਖੋ ਕਿ ਪੋਲੀਟੀਸ਼ੀਅਨਸ ਜਾਂਦੇ, ਲੀਡਰਸ ਜਾਂਦੇ ਆ, ਵੋਟਾਂ ਮੰਗਣ ਜਾ ਰਹੇ ਹੈ, ਉਹਨਾਂ ਨੇ ਸਿਰਫ ਸਿਰਫ ਤੇ ਸਿਰਫ ਨਾਲੀਆਂ ਤੇ ਗਲੀਆਂ ਤੱਕ ਸੀਮਤ ਰੱਖਿਆ ਹੋਇਆ ਔਰਤਾਂ ਨੂੰ। ਕਦੇ ਵੀ ਕੋਈ ਪੋਲੀਟੀਸ਼ੀਅਨ, ਕੋਈ ਲੀਡਰ ਜਾ ਕੇ ਕਿਸੇ ਔਰਤ ਨੂੰ ਇਹ ਨਹੀਂ ਪੁੱਛਦਾ ਵੀ ਤੁਹਾਡੀ ਕੀ ਪ੍ਰੋਬਲਮ ਹੈ, ਤੁਹਾਨੂੰ ਕੀ ਸਮੱਸਿਆ ਹੈ। ਸਿਰਫ ਨਾਲੀਆਂ। ਇੰਨੇ ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਤੇ ਨਾਲੀਆਂ ਤੱਕ ਹੀ ਅਸੀਂ ਸੀਮਤ ਆਂਗੇ। ਅੱਜ ਦੇਸ਼ ਦੀ ਪ੍ਰੈਜ਼ੀਡੈਂਟ ਦ੍ਰੌਪਦੀ ਮੁਰਮੂ ਇੱਕ ਔਰਤ ਹੈ। ਚੰਦਰਯਾਨ ਦੇਖੋ, ਸਕਸੈਸਫੁਲੀ ਆਪਾਂ ਚੰਦਰਯਾਨ ਜਿਹੜਾ ਹੈਗਾ ਉਹਦੇ ਤੇ ਹਨਾ ਅਚੀਵਮੈਂਟ ਕੀਤੀ ਹੈ ਸਾਡੇ ਦੇਸ਼ ਨੇ, ਉਹਦੇ ਵਿੱਚ ਵੀ ਮਹਿਲਾਵਾਂ ਸੀਗੀਆਂ। ਮਹਿਲਾਵਾਂ ਪੂਰਾ ਯੋਗਦਾਨ ਪਾ ਰਹੀਆਂ ਨੇ। ਹੁਣ ਉਹ ਸਮਾਂ ਤਾਂ ਰਿਹਾ ਨਹੀਂ 50 ਸਾਲ ਪਹਿਲਾਂ ਜਾਂ 100 ਸਾਲ ਪਹਿਲਾਂ ਵੀ ਘਰ ਦੇ ਵਿੱਚ ਹੀ ਕੰਮ ਕਰਦੀਆਂ ਸੀ, ਹੁਣ ਉਹ ਡਬਲ ਕੰਮ ਕਰ ਰਹੀਆਂ ਨੇ, ਬਾਹਰ ਵੀ ਕੰਮ ਕਰਦੀਆਂ, ਘਰ ਦਾ ਵੀ ਕੰਮ ਕਰਦੀਆਂ ਨੇ। ਜੇ ਦੇਖਿਆ ਜਾਵੇ, ਲੇਡੀਜ਼ ਪੁਰਸ਼ਾਂ ਨਾਲੋਂ ਵੱਧ ਕੰਮ ਕਰ ਰਹੀਆਂ ਨੇ, ਰਾਈਟ? ਔਰ ਦੂਸਰੀ ਗੱਲ ਦੇਖੋ, ਈਵ ਟੀਜ਼ਿੰਗ ਦੀ ਤੁਸੀਂ ਗੱਲ ਕੀਤੀ, ਹੁੰਦੀ ਹੈ, ਬਹੁਤ ਰੂਟੀਨ ਦੇ ਵਿੱਚ ਹੁੰਦੀ ਹੈ, ਪਰ ਲੜਕੀਆਂ ਕਿਉਂ ਨਹੀਂ ਜਾਂਦੀਆਂ ਥਾਣਿਆਂ ਦੇ ਵਿੱਚ? ਉਹਨਾਂ ਨੂੰ ਹਰਾਸਮੈਂਟ ਹੁੰਦੀ ਹੈ। ਉੱਥੇ ਜਾ ਕੇ ਗਾਹਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਸ ਮਾਮਲੇ ਨੂੰ ਦਬਾ ਦਿਓ, ਤੁਸੀਂ FIR ਨਾ ਕਰਵਾਓ। ਇੱਕ ਤਾਂ ਉਹਦੇ ਨਾਲ ਵੈਸੇ, ਇੱਕ ਤਾਂ ਵੈਸੇ ਵਿਕਟਮ ਹੋ ਗਈ, ਉਸ ਤੋਂ ਬਾਅਦ ਜਦੋਂ ਥਾਣਿਆਂ ਦੇ ਚੱਕਰ ਲੱਗਦੇ ਆ, ਉਦੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਹੁੰਦੇ ਆ। ਹਾਲਾਂਕਿ ਸਾਡੇ ਲਾਅ ਦੇ ਵਿੱਚ, ਸਾਡੇ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਕਿ ਔਰਤ ਨੂੰ ਜਿਹੜਾ ਹੈਗਾ ਉਹ ਸੇਫਟੀ ਸਿਕਿਉਰਿਟੀ ਵਾਸਤੇ ਉਹ ਕਦੋਂ ਵੀ ਥਾਣੇ ਜਾ ਸਕਦੀ, ਬਟ ਇਸ ਗੱਲ ਤੋਂ ਹੈਜ਼ੀਟੇਟ ਕਰਦੀਆਂ ਨੇ ਜਾਣ ਤੋਂ ਕਿ ਉਹਨਾਂ ਨੂੰ ਹਰਾਸਮੈਂਟ ਹੋਊਗੀ। ਸੋ ਇਹ ਸਾਰੀਆਂ ਗੱਲਾਂ ਅੱਜ ਵੀ ਹਜੇ ਬਹੁਤ ਇਹਦੇ ਤੇ ਬੈਟਲ ਕਰਨ ਦੀ ਜ਼ਰੂਰਤ ਹੈ। Women are still battling with all these things.
Last ਸਵਾਲ ਹੈ ਜੀ, ਜਿਵੇਂ ਅੱਜ ਦਾ ਜਿਹੜਾ ਮੁੱਦਾ ਹੈਗਾ ਕਿ ਆਪਣਾ ਫੈਸਲਾ ਆਪ ਲੈ ਸਕੇ, ਵੋਟ ਦਾ ਜਾਂ ਕੋਈ ਵੀ ਫੈਸਲਾ ਹੈਗਾ, ਉਹ ਸ਼ਾਇਦ ਇਸ ਕਰਕੇ ਨਹੀਂ ਕਿ ਔਰਤਾਂ ਡਿਪੈਂਡ ਹੁੰਦੀਆਂ ਨੇ ਪੁਰਸ਼ਾਂ ਤੇ, ਇੰਡੀਪੈਂਡੈਂਟ ਹੋਣਾ ਜ਼ਰੂਰੀ ਨਹੀਂ ਗਾ।
ਨੈਬ ਸਰ ਨੇ ਨਾ ਸਵਾਲ ਕੀਤਾ ਸੀ, ਨੈਬ ਸਿੱਧੂ ਜੀ ਨੇ, ਕਿ ਉਹ ਕਿਉਂ ਆਪਣੇ ਭਰਾ ਦੀ ਜਾਂ ਆਪਣੇ ਫਾਦਰ ਦੀ ਗੱਲ ਨਾ ਸੁਣਨ। ਇਹ ਸਿਸਟਮ ਆਪਣੇ ਦੇਸ਼ 'ਚ ਹੀ ਹੈ। ਜਦੋਂ 18 ਸਾਲ ਦਾ ਇੱਕ ਬੰਦਾ ਹੋ ਗਿਆ, ਇੱਕ ਬੱਚਾ, ਇੱਕ ਲੜਕੀ 18 ਸਾਲ ਦੀ ਹੋ ਗਈ, ਉਹਨੂੰ ਪੂਰੇ ਰਾਈਟਸ ਹੈ। ਹੁਣ ਫੋਰਨ ਕੰਟਰੀ ਦੇ ਵਿੱਚ ਵੀ ਇਹੀ ਸਿਸਟਮ ਚੱਲਦਾ ਨਾ। ਹੁਣ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ, ਉਹ ਫੋਰਨ ਕੰਟਰੀ ਵੱਲ ਭੱਜ ਰਹੀ ਹੈ। ਕਿਉਂ ਭੱਜ ਰਹੀ? ਕਿਉਂਕਿ ਉੱਥੇ ਸਿਸਟਮ ਬੜਾ ਅੱਛਾ ਹੈ। 18 ਸਾਲ ਤੋਂ ਬਾਅਦ ਬੱਚਾ ਆਪਣੇ ਡਿਸੀਜਨਸ ਆਪ ਲੈ ਸਕਦਾ, ਉਹ ਡਿਸੀਜਨ ਮੇਕਰ ਹੈ, ਪਰ ਫਿਰ ਵੀ ਉਹਨੂੰ ਕਿਤੇ ਨਾ ਕਿਤੇ ਸਪਰੈਸ ਕੀਤਾ ਜਾਂਦਾ ਹੈ। ਐਗਜ਼ੈਕਟਲੀ, ਉਹਨਾਂ ਦਾ ਰਾਈਟ ਹੈ ਵੋਟ ਕਰਨਾ। ਦੇਖੋ, ਜਦੋਂ ਆਪਾਂ ਨੂੰ ਸਰਕਾਰ ਨੇ 18 ਸਾਲ ਦਾ ਦੇਤਾ ਕਿ ਤੁਸੀਂ 18 ਸਾਲ ਤੋਂ ਬਾਅਦ ਤੁਸੀਂ ਵੋਟ ਕਰ ਸਕਦੇ ਹੋ, ਤਾਂ ਉਹ ਆਪਣੇ ਆਪਣੇ ਕੈਲੀਬਰ ਦੇ ਨਾਲ, ਆਪਣੀ ਸੋਚ ਦੇ ਨਾਲ, ਜਿਵੇਂ ਹੁਣ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਪਿੰਡਾਂ ਵਾਲੇ ਲੋਕ ਨੇ, ਉਹ ਕਿੰਨੀਆਂ ਸੋਹਣੀਆਂ ਸੋਹਣੀਆਂ ਸ਼ਾਰਟ ਮੂਵੀਜ਼ ਬਣਾ ਰਹੇ ਨੇ, ਠੀਕ ਹੈ, ਮੂਵੀਜ਼ ਬਣਾ ਰਹੇ, ਪਿੰਡਾਂ ਵਾਲੇ ਬਹੁਤ ਗਰੋ ਕਰ ਰਹੇ ਨੇ। ਉਹ ਪਿੰਡਾਂ ਦੇ ਵਿੱਚ ਰਹਿ ਕੇ ਬਹੁਤ, ਸਿੱਧੂ ਮੂਸੇਵਾਲਾ ਪਿੰਡ 'ਚ ਰਹਿ ਕੇ ਗਰੋ ਹੋਇਆ। ਤਾਂ ਪਿੰਡਾਂ ਵਾਲੇ ਜ਼ਿਆਦਾ ਅੱਗੇ ਨੇ ਸ਼ਹਿਰਾਂ ਵਾਲਿਆਂ ਨਾਲੋਂ। ਤਾਂ ਇੱਕ ਜਿਹੜਾ ਮੋਬਾਈਲ ਆ, ਉਹਦੇ ਵਿੱਚ ਪੂਰੀ ਹਰੇਕ ਤਰ੍ਹਾਂ ਦੀ ਡਿਟੇਲ ਹੈ, ਤਾਂ ਮੋਬਾਈਲ ਤੋਂ ਉਹ ਹਰੇਕ ਕੈਂਡੀਡੇਟ ਬਾਰੇ, ਉਹਦੇ ਬੈਕਗਰਾਉਂਡ ਬਾਰੇ, ਉਹਨੇ ਪਿੱਛੇ ਕੀ ਕੀਤਾ, ਆਪਣੇ ਪ੍ਰੀਵੀਅਸ ਪਾਸਟ ਦੇ ਵਿੱਚ ਉਹਦਾ ਕੀ ਉਹਦੀ ਕਾਰਗੁਜ਼ਾਰੀ ਰਹੀ ਹੈ, ਇਹ ਸਾਰਾ ਚੈੱਕ ਕਰ ਸਕਦੇ ਵੈਰੀ ਈਜ਼ੀਲੀ। ਔਰ ਬਿਲਕੁਲ ਉਹਦੇ ਨਾਲ ਉਹਨਾਂ ਨੂੰ ਸੈਲਫ ਕੌਨਫੀਡੈਂਸ ਵੀ ਵਧੂਗਾ ਕਿ ਮੈਂ ਫਲਾਣੇ ਕੈਂਡੀਡੇਟ ਨੂੰ ਮੈਂ ਜਿਤਾਇਆ, ਮੈਂ ਵੋਟ ਪਾ ਕੇ ਉਹਨੂੰ ਜਿਤਾਇਆ ਹੈਗਾ। ਉਹਨਾਂ ਦਾ ਵੀ ਸੈਲਫ ਕੌਨਫੀਡੈਂਸ ਬਣੂ ਤੇ ਕਿਸੇ ਦਾ ਪ੍ਰੈਸ਼ਰ ਵੀ ਨਹੀਂ ਰਹੂਗਾ।
ਮੈਡਮ, ਮੇਰਾ ਸਵਾਲ ਇਹ ਸੀਗਾ ਕਿ ਇੰਡੀਪੈਂਡੈਂਟ ਡਿਪੈਂਡ ਹੋਣ ਕਰਕੇ ਡਰ ਜਾਂਦੀਆਂ ਮਹਿਲਾਵਾਂ ਕਿ ਅਸੀਂ ਡਿਪੈਂਡ ਆ ਇਹਨਾਂ ਦੇ ਪੁਰਸ਼।
ਡਰਨ ਦੀ ਲੋੜ ਨਹੀਂ ਹੈ ਜੀ। ਦੇਖੋ, ਉਹਨਾਂ ਦੇ ਆਪ ਦੇ ਉਹਨਾਂ ਨੂੰ ਇਕੁਅਲ ਰਾਈਟਸ ਆ, ਉਹਨਾਂ ਨੂੰ ਇੰਡੀਵਿਜੂਅਲ ਰਾਈਟਸ ਹੈ। ਕੋਈ ਸਹੀ ਕਰਨ ਬਸ, ਜੋ ਕਰਨ ਵਧੀਆ ਕਰਨ, ਵਿਦ ਇਨ ਲਾਅ ਕਰਨ, ਲਾਅ ਦੀਆਂ ਗਾਈਡਲਾਈਨਸ ਕਰਨ, ਡਰਨ ਦੀ ਕੋਈ ਲੋੜ ਨਹੀਂ ਹੈ। Thank you.